ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ। ਸਵੇਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਖਨੌਰੀ ਬਾਰਡਰ ਦੇ ਉੱਪਰ ਪੁਲਿਸ ਦੇ ਵੱਲੋਂ ਵਾਟਰ ਕੈਨਨ ਦੀ ਜਿਹੜੀ ਸ਼ੁਰੂਆਤ ਹੈ ਉਹ ਕਰ ਦਿੱਤੀ ਗਈ ਹੈ ਕਿ ਵਾਟਰ ਕੈਨਨ ਜਿਹੜਾ ਇਸਤੇਮਾਲ ਲੋਕਾਂ ਦੇ ਉੱਪਰ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਪਾਣੀ ਦੇ ਵਿੱਚ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਨਾ ਕਿਸੇ ਪ੍ਰਕਾਰ ਦਾ ਜਿਹੜਾ ਕੈਮੀਕਲ ਉਹ ਪਾਇਆ ਗਿਆ ਹੈਗਾ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਵੱਡੀ ਗਿਣਤੀ ਦੇ ਵਿੱਚ ਲੋਕ ਖਨੌਰੀ ਬਾਰਡਰ ਦੇ ਉੱਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਜਿੱਥੋਂ ਪਾਣੀ ਦੀਆਂ ਬੁਛਾੜਾਂ ਤੱਕ ਲੋਕਾਂ ਦੇ ਮਾਰੀਆਂ ਜਾ ਰਹੀਆਂ। ਹਾਲਾਂਕਿ ਪਾਣੀ ਜਿਹੜਾ ਲੋਕਾਂ ਤੱਕ ਨਹੀਂ ਪਹੁੰਚ ਰਿਹਾ ਹੈਗਾ। ਲੋਕਾਂ ਤੱਕ ਪਾਣੀ ਜਿਹੜਾ ਪਹੁੰਚਣ ਦੇ ਵਿੱਚ ਅਸਫਲ ਨਜ਼ਰ ਆ ਰਿਹਾ ਹੈਗਾ। ਪਾਣੀ ਕਿਤੇ ਨਾ ਕਿਤੇ ਛੱਡਿਆ ਜਾ ਰਿਹਾ ਕਿ ਲੋਕ ਬੈਰੀਕੇਡਾਂ ਦੇ ਨਜ਼ਦੀਕ ਨਾ ਲੱਗ ਸਕਣ, ਪਰ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਰੰਗ ਰੰਗ ਬਦਲਦਾ ਹੋਇਆ ਪਾਣੀ ਵੀ ਜਿਹੜਾ ਨਜ਼ਰ ਆ ਆ ਗਿਆ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਕਿਸੇ ਪ੍ਰਕਾਰ ਦਾ ਰੰਗ ਬਦਲ ਰਿਹਾ ਹੈਗਾ।
ਬਹੁਤ ਵਧੀਆ ਕੀਤਾ।
ਤਾਂ ਨਾਲ ਹੀ ਜਿਹੜਾ ਲੋਕਾਂ ਦੇ ਉੱਪਰ ਅੱਥਰੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਹੈ। ਸਰਕਾਰ ਤੱਕ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਦੇਖੋ ਇੱਥੇ ਕਾਰਵਾਈ ਜਿਹੜੀ ਇਸ ਮਾਮਲੇ ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਖਨੌਰੀ ਬਾਰਡਰ ਦੀਆਂ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋ, ਜਿੱਥੇ ਕਿ ਕਹਿ ਸਕਦੇ ਹਾਂ ਆਜ਼ਾਦ ਭਾਰਤ ਦੇ ਵਿੱਚ ਉੱਥੋਂ ਦੇ ਕਿਸਾਨਾਂ ਦੇ ਉੱਪਰ ਸਰਕਾਰ ਦੇ ਵੱਲੋਂ ਕਿੰਨਾ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜ਼ੁਲਮ ਕੀਤਾ ਜਾ ਰਿਹਾ ਹੈਗਾ। ਇੱਥੇ ਇਹਨਾਂ ਲੋਕਾਂ ਦੇ ਵੱਲੋਂ ਜਿਹੜਾ ਕਿਸੇ ਪ੍ਰਕਾਰ ਕੋਈ ਧੱਕੇਸ਼ਾਹੀ ਕਰਨ ਨਹੀਂ ਜਾ ਰਹੇ ਹੈਗੇ ਜਾਂ ਫਿਰ ਹੋਰ ਪੱਕਾ ਹੀ ਇਰਾਦਾ ਬਣਾ ਲਿਆ ਹੋਵੇ ਜਾਂ ਫਿਰ ਦਿੱਲੀ 'ਤੇ ਕੋਈ ਕਬਜ਼ਾ ਕਰਨ ਦੇ ਲਈ ਨਹੀਂ ਜਾ ਰਹੇ, ਬਲਕਿ ਆਪਣੇ ਹੱਕਾਂ ਦੀ ਗੱਲ ਕਰਨ ਦੇ ਲਈ ਕਿਸਾਨ ਆਗੂ ਜਿਹੜੇ ਨੇ ਕਿਸਾਨਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਨ ਜਾ ਰਹੇ ਹਨ। 13 ਫਰਵਰੀ ਨੂੰ ਕਿਸਾਨ ਦਿੱਲੀ ਨੂੰ ਕੂਚ ਕਰਨਾ ਸੀ। ਪਿਛਲੇ 2020 ਦੇ ਅੰਦੋਲਨ ਨਾਲੋਂ ਕਿਤੇ ਨਾ ਕਿਤੇ ਭਾਵੇਂ ਜਥੇਬੰਦੀਆਂ ਘੱਟ ਨੇ, ਪਰ ਫਿਰ ਵੀ ਇੱਕ ਵੱਡਾ ਅੰਦੋਲਨ ਜਿਹੜਾ ਕਿਸਾਨਾਂ ਦੇ ਵੱਲੋਂ ਖੜ੍ਹਾ ਕੀਤਾ ਗਿਆ ਹੈਗਾ। ਤਸਵੀਰਾਂ ਇਹ ਜਿਹੜੀਆਂ ਬੜਾ ਕੁਝ ਬਿਆਨ ਕਰਦੇ ਨੇ ਕਿਸ ਤਰ੍ਹਾਂ ਇੱਕ ਤਾਨਾਸ਼ਾਹੀ ਸਰਕਾਰ ਜਿਹੜੀ ਲੋਕਾਂ ਦੇ ਉੱਪਰ ਜ਼ੁਲਮ ਕਰਨ ਦੇ ਉੱਪਰ ਲੱਗੀ ਹੋਈ ਹੈਗੀ, ਉਹ ਉਸ ਦੇ ਵੱਲੋਂ ਕਿਵੇਂ ਜਿਹੜਾ ਆਪਣੇ ਹੀ ਦੇਸ਼ ਦੇ ਲੋਕਾਂ ਨੂੰ ਆਪਣੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ ਜਿਹੜਾ ਕਿਸ ਤਰ੍ਹਾਂ ਰੋਕਿਆ ਜਾ ਰਿਹਾ ਹੈਗਾ।
ਰੋੜਿਆਂ ਦਾ ਇਕੱਠੇ ਹੁੰਦੇ ਫਿਰ ਜਾਣਾ ਸੀ। ਹਾਂ, ਰੋੜੇ ਗਲਤ ਮਾਰੇ। ਹਾਂਜੀ, ਉਹ ਚੱਲਣਾ ਇਹਨਾਂ ਮਗਾਣੇ ਫਿਰ ਦੁਬਾਰੇ।
ਦੇਖੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਨਾਲ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਨੌਜਵਾਨਾਂ ਨੇ ਜਿਹੜੇ ਅੱਥਰੂ ਗੈਸ ਦੇ ਗੋਲੇ ਚੱਕੇ
ਡਰੋਨ ਵੀ ਛੱਡਿਆ।
ਨਾ ਨਾ, ਮੈਂ ਹੁਣ ਫੋਨ ਕਰਿਆ, ਆ ਗਏ ਨਹਿਰ ਟੱਪੇ।
ਹੋਏ ਹੱਥਾਂ ਦੇ ਵਿੱਚ, ਉਹ ਵੀ ਤਸਵੀਰਾਂ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਉਣਗੀਆਂ। ਨੌਜਵਾਨਾਂ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਚੱਕ ਚੱਕ ਕੇ ਜਿਹੜੇ ਸੁੱਟੇ ਵੀ ਗਏ ਨੇ, ਇੱਕ ਪਾਸੇ ਝੀਕੇ ਵੀ ਗਏ ਨੇ ਤੇ ਨਾਲ ਉਹ ਦਿਖਾਵਾਂਗੇ ਤੁਹਾਨੂੰ ਲਾਸਟ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਨੌਜਵਾਨ ਨੇ ਆਪਣੇ ਹੱਥ ਵਿੱਚ ਅੱਥਰੂ ਗੈਸ ਦਾ ਗੋਲਾ ਜਿਹੜਾ ਉਹ ਚੱਕਿਆ, ਜੋ ਉਸ ਪਾਸੇ ਹਰਿਆਣੇ ਵਾਲੇ ਪਾਸੇ ਤੋਂ
ਹਾਂ, ਮੇਰੇ ਫੁੱਲ ਪਬਲਿਕ ਹੈ ਉੱਧਰੋਂ ਤਾਂ। ਹੈਗਾ 2000 ਟਰੈਕਟਰ ਵਾਂਗੂ। ਹਾਂ। ਹੈ ਪੂਰੀ ਆਣਗੇ ਸਿੱਧੇ। ਰੋਕਣਾ ਕਿੱਥੇ ਹੈ?
ਮੇਰੇ ਕੰਨੇ ਬੰਦ ਹੋ ਗਏ।
ਪੁਲਿਸ ਦੇ ਵੱਲੋਂ ਜਿਹੜੇ ਉਹ ਦਾਗੇ ਜਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ।